ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲੇ ਨੂੰ ਤੇ YouTube ਵਾਲੇ ਨੂੰ। ਕਿਸੇ ਨੇ ਐਡ ਲਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਰੇ, ਆਹ ਜਨਰੇਟਰ ਆ, ਇਹ ਬਣਾਉਂਦੇ ਆ, ਮੋਗਿਓਂ ਰੋਡ ਜਾਂਦਾ ਕਿਹੜਾ ਲੁਧਿਆਣੇ ਨੂੰ, ਬੁੱਘੀਪੁਰੇ। ਬੁੱਘੀਪੁਰੇ ਬਣਾਉਂਦੇ ਆ ਇਹ, ਤੇ ਮੋਗੇ ਦੇ ਨਾਲ ਆ ਤੇ ਮਹਿਣੇ ਦੇ ਕੋਲੇ ਆ ਜਮਾਂ। ਤੇ ਕਿਸੇ ਵੀਰ ਭਾਈ ਨੇ ਜਨਰੇਟਰ ਲੈਣਾ ਹੋਵੇ, ਇਹ ਵੀਰਾਂ ਨਾਲ ਸੰਪਰਕ ਕਰੋ। 5 ਪਾਵਰ ਤੋਂ ਲੈ ਕੇ 100 ਪਾਵਰ ਤਾਈਂ ਬਣਾਉਂਦੇ ਆ, ਕਿਹੋ ਜਿਹੇ ਮਰਜ਼ੀ ਬਣਾ ਲਓ, ਇੰਜਣ ਵੀ ਲਾਉਂਦੇ, ਸਾਰਾ ਕੁਝ ਕਰਦੇ ਆ। ਹਸਪਤਾਲਾਂ 'ਚ, ਗੁਰਦੁਆਰਿਆਂ 'ਚ, ਕਿੱਥੇ ਵੀ ਕਿਸੇ ਨੇ ਜਨਰੇਟਰ ਰੱਖਣੇ ਆ, ਇਹਨਾਂ ਵੀਰਾਂ ਨਾਲ ਕਰੋ ਸੰਪਰਕ, ਬਹੁਤ ਵਧੀਆ ਜਨਰੇਟਰ ਬਣਾਉਂਦੇ ਆ। ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਵੀਡੀਓ 15 ਮਿੰਟਾਂ ਦੀ ਆ ਤੇ ਸਾਰੀ ਵੇਖਿਓ ਵੀਰੋ। ਤੇ ਆਹ ਅਲੱਗ-ਅਲੱਗ ਆਪਣੇ ਸ਼ੌਟ ਲਾਏ ਵੇ ਆ ਤੇ ਬਹੁਤ ਵਧੀਆ ਕੰਮ ਕਰਦੇ ਆ ਵੀਰ। ਤੇ ਵੀਰਾਂ ਨਾਲ ਕਰੋ ਸੰਪਰਕ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਆਪਣਾ। ਤੇ ਆਓ ਫਿਰ ਵੇਖੀਏ ਵੀਡੀਓ, ਕਿਵੇਂ ਲੱਗੀ ਤੁਹਾਨੂੰ ਵੀਡੀਓ। ਤੇ ਸਾਰੀ ਸੁਣਿਓ, ਸਕਿੱਪ ਨਾ ਕਰਿਓ ਵੀਡੀਓ, ਸਾਰੀ ਸੁਣ ਕੇ ਜਾਇਓ। 15 ਮਿੰਟਾਂ ਦੀ ਵੀਡੀਓ, ਜਾਂ ਕਿੱਥੇ ਕਿੱਥੇ ਇਹਨਾਂ ਨੇ ਜਨਰੇਟਰ ਲਾਏ ਆ, ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਵੀਰ। ਤੇ ਆਪਣੀ
ਉਹ ਗ੍ਰਿਪ ਲਾ ਦੇ ਜਦੋਂ ਨੂੰ ਤਾਰਾਂ ਪਵਾਈਆਂ। ਆ ਲੈ ਬਾਈ, ਇਹ ਬਾਈ ਕਾਲੀ ਨੂੰ ਲਾਲ ਤੇ ਦਿਖਾ ਨਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਿੰਡ ਮਹਿਣੇ ਦੇ ਵਿੱਚ ਅੱਜ ਇਹ 10 KVA ਦਾ ਜਨਰੇਟਰ ਲਾਇਆ।
ਹਾਂ।
ਆਹ ਕੋਠੀ ਦੇ ਵਿੱਚ ਇਹਨਾਂ ਨੂੰ ਆਪਾਂ ਸਾਰਾ ਕੁਝ ਚਲਾ ਕੇ ਦਿਖਾ ਦਿੱਤਾ ਵਾ। 10 KVA ਦਾ ਜਨਰੇਟਰ ਆ ਮਹਿੰਦਰਾ ਦਾ, ਤੇ ਆਹ ਬਾਈ ਜੀ ਹੁਣਾਂ ਨੇ ਖਰੀਦਿਆ ਵਾ ਆਪਣੇ ਕੋਲੋਂ। ਤੇ ਜੀ ਹਾਂਜੀ, ਤੇ ਤੁਹਾਡੇ ਨਾਲ ਆਪਾਂ ਗੱਲ ਕਰਾਉਣੇ ਆ ਬਾਈ ਜੀ ਹੁਣਾਂ ਦੀ। ਵੀਡੀਓ ਬਣਾ ਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਬਾਈ ਹੁਣਾਂ ਨੇ ਖਰੀਦਿਆ ਜੀ ਜਨਰੇਟਰ, ਤੇ ਪੁੱਛੋ ਜੀ ਇਹਨਾਂ ਨੂੰ ਕਿਵੇਂ ਜਨਰੇਟਰ ਚੱਲਿਆ ਤੇ ਕਿਵੇਂ ਸਾਡੀ ਡੀਲਿੰਗ ਹੈ ਜੀ।
ਬਾਈ, ਡੀਲਿੰਗ ਵੱਲੋਂ ਤੇ ਬਾਈ ਹੁਣਾਂ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਦੋਂ ਬਾਈ ਹੁਣਾਂ ਨਾਲ ਸਾਰੀ ਡੀਲਿੰਗ ਦੀ ਗੱਲ ਹੋਈ ਹੈ ਤੇ ਘਰ ਤੱਕ ਛੱਡਣ ਲਈ ਤੇ ਚਲਾਉਣ ਦਾ ਤੇ ਐਂਪੀਅਰ ਦਾ ਤੁਸੀਂ ਵੇਖੋ ਹੀ ਨਾ ਜੀ, ਦੋ ਏਸੀ ਚਲਾਏ ਆ ਤੇ 14 ਹੀ ਕੱਢੇ ਨੇ, ਜਦ ਕਿ 30 ਬਾਈ ਹੁਣੀ ਪਾ ਕੇ ਲੈ ਕੇ ਆਏ ਆ ਉੱਥੋਂ, ਤੇ ਜਿਹਨਾਂ ਧੰਨ ਧੰਨ ਕਰਾਈ ਆਉਂਦਾ ਬਾਈ।
ਹਾਂ, ਸਵਾ ਕੁ ਲੀਟਰ ਡੀਜ਼ਲ
ਹਾਂ, 1.25 ਲੀਟਰ ਡੀਜ਼ਲ ਖਾਂਦਾ ਤੇ ਬਾਈ ਲਾ ਕੇ ਭੁੱਲ ਜਾਓਗੇ। ਹਾਂ, ਜ਼ਿੰਦਗੀ ਦਾ ਗਹਿਣਾ ਇਹ ਗੋਲਡ ਸੋਨੇ ਵਾਂਗੂ ਸੋਨਾ।
ਜਨਰੇਟਰ ਦਿਖਾ ਦੇ।
ਜਨਰੇਟਰ ਦਿਖਾ ਦਿਓ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਜਨਰੇਟਰ ਸੈੱਟ ਆਇਆ, ਸਾਇਲੈਂਟ ਜਨਰੇਟਰ ਸੈੱਟ ਆ ਜੀ ਮਹਿੰਦਰਾ ਦਾ। 15 KVA ਦਾ ਜਨਰੇਟਰ ਆ ਜੀ, ਵੇਖੋ ਬਹੁਤ ਵਧੀਆ ਇੰਜਨ ਲੱਗਾ। 15 KVA ਦਾ ਜਨਰੇਟਰ ਆ ਜੀ, ਮਹਿੰਦਰਾ ਦਾ ਇੰਜਨ ਆ।
ਇਹ 4 ਕੇਸੀ 1.5 ਟਨ ਦੇ ਚਲਾ ਕੇ ਸਾਰਾ ਘਰ ਦਾ ਲੋਡ ਚਲਾ ਲੈਂਦਾ। ਆਮ ਛੋਟੇ ਗੁਰਦੁਆਰਾ ਸਾਹਿਬ ਵਿੱਚ ਤੇ ਛੋਟੇ ਸਕੂਲਾਂ 'ਚ ਵੀ ਇਹ ਜਨਰੇਟਰ ਲੱਗ ਰਿਹਾ ਵਾ। ਸਾਇਲੈਂਟ ਜਨਰੇਟਰ ਹੈਗਾ, 2 ਸਾਲ ਦੀ ਗਾਰੰਟੀ ਆ ਜੀ, ਪੂਰੀ ਵਧੀਆ, ਤੇ ਡੀਜ਼ਲ ਦੀ ਖਪਤ ਬਹੁਤ ਘੱਟ ਆ। ਸਿਰਫ 2 ਲੀਟਰ ਡੀਜ਼ਲ ਦੇ ਵਿੱਚ 4 ਤੋਂ 5 ਏਸੀ ਇਹ ਚਲਾਉਂਦਾ ਹੈਗਾ। ਵਧੀਆ ਕੰਪਨੀ ਦਾ ਜਨਰੇਟਰ ਸੈੱਟ ਆ ਜੀ। ਗਰਮੀਆਂ ਦੇ ਵਿੱਚ ਲਾਈਟ ਬਹੁਤ ਜਾਣ ਵਾਲੀ ਹੈਗੀ ਆ। ਤੁਸੀਂ ਅੱਜ ਹੀ ਸੰਪਰਕ ਕਰ ਸਕਦੇ ਹੋ ਕੰਪਨੀ ਨਾਲ। 2 ਸਾਲ ਦੀ ਗਾਰੰਟੀ ਦੇ ਵਿੱਚ ਤੁਹਾਨੂੰ ਵਧੀਆ ਜਨਰੇਟਰ ਸੈੱਟ 10, 15, 20, 25 kVA ਦੇ ਅਵੇਲੇਬਲ ਇੱਥੋਂ ਮਿਲ ਜਾਣਗੇ ਜੀ। ਮਹਿੰਦਰਾ ਕੰਪਨੀ ਦੇ, ਆਈਸ਼ਰ ਕੰਪਨੀ ਦੇ, ਕਿਊਮਨ ਸੁਧੀਰ ਤੇ ਕਿਰਲੋਸਕਰ ਕੰਪਨੀ ਦੇ ਸਾਰੇ ਤਰ੍ਹਾਂ ਦੇ ਜਨਰੇਟਰ ਸੈੱਟ ਅਵੇਲੇਬਲ ਆ। ਇਹ ਦੇਖੋ, ਇਹ ਕਿਰਲੋਸਕਰ ਦਾ ਜਨਰੇਟਰ ਸੈੱਟ ਰੈਡੀ ਆ। RB 33 engine ਲੱਗਾ ਇਹਦੇ ਚ 25 kVA ਦੇ ਵਿੱਚ ਜੀ। RB 33 engine 25 kVA ਦੇ ਵਿੱਚ, ਇਹ ਲੇਹ ਪਾਵਰ ਦਾ ਤਿਆਰ ਹੋ ਰਿਹਾ, ਲੇਲੈਂਡ ਦਾ ਜੀ। ਸਾਰੇ ਜਨਰੇਟਰ ਜਿਵੇਂ ਤਿਆਰ ਹੋ ਰਹੇ। ਇੱਧਰ ਦੇਖੋ, ਆਈਸ਼ਰ ਕੰਪਨੀ ਦਾ 25 kV ਚ ਆਈਸ਼ਰ ਹੋ ਗਿਆ। ਇਹ ਮੁੰਡਾ ਮਹਿੰਦਰਾ ਦਾ ਜਨਰੇਟਰ ਤਿਆਰ ਕਰ ਰਿਹਾ ਸਾਰਾ ਮਹਿੰਦਰਾ, ਇਹ ਵੀ ਮਹਿੰਦਰਾ, ਉਹ ਵੀ ਮਹਿੰਦਰਾ ਹੈਗਾ ਜੀ। ਓਪਨ ਤੇ ਸਾਇਲੈਂਟ ਦੋਨੋਂ ਤਰ੍ਹਾਂ ਦੇ ਜਨਰੇਟਰ ਅਵੇਲੇਬਲ ਹੈ ਜੀ। ਇਹ ਮਹਿੰਦਰਾ ਕੰਪਨੀ ਦਾ ਤਿਆਰ ਕਰ ਰਿਹਾ 3 ਸਿਲੰਡਰ ਦੇ ਵਿੱਚ, ਤੇ ਇਹ ਆਪਣੇ ਕੋਲ 2 ਸਿਲੰਡਰ ਦੇ ਵਿੱਚ 10 kVA ਹੈ ਜੀ। 4 ਸਿਲੰਡਰ ਦੇ ਵਿੱਚ ਤੁਹਾਨੂੰ 25 kVA ਮਿਲ ਜੂਗਾ, 35 kVA, 62 kVA, ਸਾਰੇ ਜਨਰੇਟਰ ਇੱਥੇ ਤੁਹਾਨੂੰ ਅਵੇਲੇਬਲ ਮਿਲ ਜਾਣਗੇ ਜੀ। ਓਰੀਜਨਲ ਕੰਪਨੀ ਦੇ ਜਨਰੇਟਰ ਸੈੱਟ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਪਿੰਡ ਜਗਦੇਵ ਕਲਾਂ ਵਿਖੇ ਦੇ ਗੁਰਦੁਆਰਾ ਸਾਹਿਬ ਵਿਖੇ ਜਨਰੇਟਰ ਲਾਉਣ ਆਏ ਆ। 63 kVA ਦਾ ਆਈਸ਼ਰ ਵਾਲਟਰਾ ਕ੍ਰਾਂਪਟਨ ਕੰਪਨੀ ਦਾ ਜਨਰੇਟਰ ਸੈੱਟ ਆ। ਆਓ ਜੀ, ਤੁਹਾਨੂੰ ਜਨਰੇਟਰ ਦੇ ਵੀ ਦਰਸ਼ਨ ਕਰਾਉਂਦੇ ਆ। ਇਹ 63 kVA ਦਾ ਜਨਰੇਟਰ ਆ ਜੀ, ਆਈਸ਼ਰ ਵਾਲਟਰਾ ਦਾ। ਤੇ ਆਹ ਬਾਈ ਜੀ ਹੁਣੀ ਸਾਰੇ ਖੜੇ ਆ ਕਮੇਟੀ ਵਾਲੇ, ਤੇ ਇਹਨਾਂ ਨੂੰ ਆਪਾਂ ਜਨਰੇਟਰ ਦਿੱਤਾ ਜੀ। ਤੇ ਆਜੋ ਤੁਹਾਡੀ ਗੱਲ ਕਰਾਉਣੇ ਆ ਬਾਈ ਜੀ ਹੁਣਾਂ ਨਾਲ। ਅੱਗੇ ਵੀ ਅਸੀਂ ਦੋ ਜਨਰੇਟਰ 15 kVA ਤੇ 10 kVA ਦਾ ਸਟੈਂਡ ਵਿੱਚ ਪਹਿਲਾਂ ਵੀ ਡਿਲੀਵਰ ਕਰ ਚੁੱਕੇ ਆ ਜੀ। ਜਿਨ੍ਹਾਂ ਕੋਲੇ ਆਪਣੇ ਪਹਿਲਾਂ ਜਨਰੇਟਰ ਚੱਲਦੇ ਆ ਮਹਿੰਦਰਾ ਕੰਪਨੀ ਦੇ ਜੀ, ਉਹਨਾਂ ਨਾਲ ਬਾਈ ਜੀ ਹੁਣਾਂ ਨਾਲ ਗੱਲ ਕਰਾਉਣੇ ਆ। ਆਜੋ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਇਹਨਾਂ ਬਾਈ ਜੀ ਹੁਣਾਂ ਕੋਲੇ ਆਪਣਾ 15 kVA ਦਾ ਜਨਰੇਟਰ ਸੈੱਟ ਪਹਿਲਾਂ ਸਾਇਲੈਂਟ ਕੰਪਨੀ ਦਾ ਚੱਲਦਾ ਮਹਿੰਦਰਾ ਦਾ ਜੀ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ, ਕਿਵੇਂ ਚੱਲਦਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਹੁਤ ਟੌਪ ਦਾ ਜੀ, ਸਾਇਲੈਂਟ, ਕੋਈ ਆਵਾਜ਼ ਨਹੀਂ, ਕੋਈ ਉਹਦੀ ਕੋਈ ਮਿਸਬੀਹੇਵ ਨਹੀਂ ਗਾ, ਬਹੁਤ ਵਧੀਆ ਚੱਲ ਰਿਹਾ।
ਹਾਂਜੀ, ਇੱਕ ਇਹਨਾਂ ਦਾ ਵੀ ਡੇਅਰੀ ਫਾਰਮ ਆ ਜੀ। ਇੱਕ ਜਨਰੇਟਰ ਅਸੀਂ ਓਪਨ ਮਹਿੰਦਰਾ ਦਾ 10 kVA ਦਾ ਅੱਜ ਤੋਂ 3 ਸਾਲ ਪਹਿਲਾਂ ਇੱਥੇ ਜਗਦੇਵ ਕਲਾਂ ਪਿੰਡ ਹੀ ਡੇਅਰੀ ਫਾਰਮ ਤੇ ਦਿੱਤਾ ਸੀ, ਜਿਹੜਾ ਕਿ ਬਹੁਤ ਵਧੀਆ ਚੱਲ ਰਿਹਾ। ਅੱਜ ਇਹਨਾਂ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਗੁਰਦੁਆਰਾ ਸਾਹਿਬ ਵਿਖੇ ਇਹ 63 kVA ਦਾ ਜਨਰੇਟਰ ਸੈੱਟ ਆਈਸ਼ਰ ਕੰਪਨੀ ਦਾ ਸੈੱਟ ਕਰਨ ਵਾਸਤੇ ਆਏ ਹੋਏ ਹਾਂ ਜੀ। ਤੇ ਤੁਸੀਂ ਗੱਲ ਕਰ ਸਕਦੇ ਹੋ ਜੀ ਕਿ ਬਾਬਾ ਜੀ ਆ ਜਿਹੜੇ ਲੈ ਕੇ ਆਏ ਆ ਜਨਰੇਟਰ ਜੀ, ਇਹਨਾਂ ਨਾਲ ਸਾਡੇ ਡੀਲਿੰਗ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਦੱਸੋ ਜੀ ਬਾਬਾ ਜੀ, ਕਿਵੇਂ ਲੱਗਾ ਤੁਹਾਨੂੰ, ਫੈਕਟਰੀ ਕਿਵੇਂ ਲੱਗੀ?
ਵਧੀਆ, ਵਧੀਆ ਫੈਕਟਰੀ, ਬਹੁਤ ਸੋਹਣੀ।
ਹਾਂਜੀ, ਵਧੀਆ ਜੀ, ਉੱਥੋਂ ਤੁਹਾਡੇ ਨਾਲ ਵਧੀਆ ਡੀਲਿੰਗ ਹੋਈ ਜੀ ਪੂਰੀ?
ਵਧੀਆ, ਵਧੀਆ।
ਠੀਕ ਹੈ ਜੀ।
ਹਾਂਜੀ, ਜਨਰੇਟਰ ਸਟਾਰਟ ਕਰਕੇ ਦਿਖਾ।
ਹਾਂ ਬਾਈ, ਰੱਖ ਲਓ ਡੀਜ਼ਲ ਆਪਦਾ।
ਹਾਂ, ਸਾਇਲੈਂਟ ਆ ਜੀ।
ਇਹਦੀ ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਧਮਕ ਨਹੀਂ, ਕੁਛ ਨਹੀਂ।
ਵਾਈਬ੍ਰੇਸ਼ਨ ਇਹ ਬਹੁਤ ਵਧੀਆ ਹੈਗਾ ਨਾ, ਟਰਬੋ ਵਾਲਾ ਜੀ, ਤਾਂ ਹੀ ਉਹਦੀ ਕੋਈ ਵਾਈਬ੍ਰੇਸ਼ਨ ਨਹੀਂ ਆਉਂਦੀ, ਕੋਈ ਧਮਕ ਨਹੀਂ ਆਉਂਦੀ।
ਉਹ ਆਪਣੇ ਤੇ ਬੜਾ ਰੌਲਾ ਪਾਉਂਦਾ।
ਉਹ ਹੋਰ ਟਾਈਪ ਦੇ ਵਿੱਚ ਆ ਨਾ, ਥੋੜਾ ਜਿਹਾ ਪੈਰਾਂ ਦੇ ਉੱਚਾ ਲੱਗਾ ਤਾਂ ਪੈਂਦਾ ਜੀ। ਜਨਰੇਟਰ ਸਟਾਰਟ ਜੀ ਅਸੀਂ ਕਰ ਦਿੱਤਾ ਵਾ, ਤੁਸੀਂ ਦੇਖ ਸਕਦੇ ਹੋ ਜਨਰੇਟਰ ਇਸ ਟਾਈਮ ਸਟਾਰਟ ਆ ਜੀ, ਬਿਲਕੁਲ ਕੋਈ ਆਵਾਜ਼ ਨਹੀਂ, ਬਿਲਕੁਲ ਸਾਇਲੈਂਟ ਜਨਰੇਟਰ ਆ ਜੀ। ਤੇ ਆਪਾਂ ਸਾਰਾ ਕਮੇਟੀ ਮੈਂਬਰ ਆ ਵੀਰ ਜੀ ਹੁਣੀ, ਇਹਨਾਂ ਕੋਲੇ ਆਪਾਂ ਜਨਰੇਟਰ ਆ ਤੇ ਇਹਨਾਂ ਨੂੰ ਜਨਰੇਟਰ ਦੇ ਇੰਸਟਰਕਸ਼ਨ ਸਮਝਾ ਰਹੇ ਆ ਵੀ ਕਿੱਦਾਂ ਜਨਰੇਟਰ ਇਹ ਚੱਲਣਾ ਵਾ, ਕਿਸ ਤਰ੍ਹਾਂ ਹੈਗਾ। ਇਸ ਟਾਈਮ ਜੀ ਜਨਰੇਟਰ ਸੈੱਟ ਸਟਾਰਟ ਆ ਜੀ, ਚੱਲ ਰਿਹਾ ਵਾ ਜੀ। ਲਾ ਕੇ ਦਿਖਾ ਦਿੱਤਾ ਵਾ ਬਾਈ ਜੀ ਉਹਨਾਂ ਨੂੰ ਤੇ ਸਾਰਾ ਕੁਝ ਓਕੇ ਕਰਵਾ ਦਿੱਤਾ ਵਾ ਜੀ। ਤੇ ਬਸ ਹੁਣ ਅਸੀਂ ਫਤਿਹ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਇੱਕ ਹੋਟਲ ਤਿਆਰ ਹੋ ਰਿਹਾ ਜੀ। ਉਸ ਹੋਟਲ ਦੇ ਵਿੱਚ ਅਸੀਂ ਜਨਰੇਟਰ ਲਾਇਆ ਵਾ, ਕਿਰਲੋਸਕਰ 15 kVA ਦਾ ਜਨਰੇਟਰ ਆ ਜੀ। ਇਸ ਟਾਈਮ ਜਨਰੇਟਰ ਸਟਾਰਟ ਆ ਜੀ, ਚੱਲ ਰਿਹਾ ਵਾ। ਇਹ ਸਾਇਲੈਂਟ ਜਨਰੇਟਰ ਆ 15 kVA ਦਾ, ਕਿਰਲੋਸਕਰ ਕੰਪਨੀ ਦਾ ਜੀ। ਕਿਰਲੋਸਕਰ ਕੰਪਨੀ ਦਾ ਜਨਰੇਟਰ ਆ। ਇਹ 1.5 ਟਨ ਦੇ 5 AC ਚਲਾਊਗਾ ਤੇ 1.5 ਤੋਂ 2 ਲੀਟਰ ਡੀਜ਼ਲ ਖਾਊਗਾ ਜੀ। ਆਪਾਂ ਇਹ ਸੈੱਟ ਲਾਇਆ, ਬਠਿੰਡੇ ਲਾਇਆ ਜੀ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਹੋਟਲ ਦੇ ਵਿੱਚ। ਤੁਸੀਂ ਜਨਰੇਟਰ ਦੇਖ ਸਕਦੇ ਹੋ, ਇਸ ਟਾਈਮ ਜਨਰੇਟਰ ਇਹ ਚੱਲ ਰਿਹਾ ਵਾ, ਪੂਰਾ ਸਟਾਰਟ ਆ ਜੀ। ਇਹਦੀ ਆਹ ਸਾਊਂਡ ਆ ਜੀ ਬਿਲਕੁਲ। ਇਹ ਕਿਰਲੋਸਕਰ ਕੰਪਨੀ ਦਾ ਜਨਰੇਟਰ ਆ ਜੀ, 15 kV ਦਾ। ਵੀਰ ਜੀ ਉਹਨਾਂ ਨੇ ਖਰੀਦਿਆ ਜੀ। ਆਓ ਤੁਹਾਨੂੰ ਗੱਲਬਾਤ ਕਰਾਉਣੇ ਆ ਇਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ ਜੀ।
ਹਾਂਜੀ ਬਾਈ ਜੀ, ਤੁਸੀਂ ਜਨਰੇਟਰ ਖਰੀਦਿਆ ਜੀ?
ਹਾਂਜੀ, ਹਾਂਜੀ।
ਤੇ ਦੱਸੋ ਜੀ, ਕਿਵੇਂ ਤੁਹਾਨੂੰ ਲੱਗਿਆ ਜੀ ਜਨਰੇਟਰ? ਅਸੀਂ ਤੁਹਾਨੂੰ ਇੱਥੇ ਡਿਸਪਲੇ ਦਿੱਤਾ ਦਾ, ਚਲਾ ਕੇ ਦਿਖਾਇਆ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜੀ?
ਅੱਜ 9 ਤਰੀਕ ਹੈ ਜੀ, 5ਵੇਂ ਮਹੀਨੇ 2024 ਦੀ। ਬਾਈ ਗੁਰਪ੍ਰੀਤ ਜੀ ਨੇ, ਬਾਈ ਜੀ ਆਏ ਨੇ, ਇੱਕ ਇਹਨਾਂ ਦੇ ਮਿਸਤਰੀ ਜੀ ਨੇ, ਬਾਈ ਕੰਗਣ ਜੀ ਨੇ, ਕੁੰਨਣ ਜੀ, ਬਾਈ ਜੀ ਦਾ ਨਾਮ ਮੈਂ ਭੁੱਲ ਗਿਆ,
ਕੁੰਨਣ ਜੀ, ਹਾਂ।
ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ, ਹੋਰ ਵੀ ਬਾਈ ਜੀ ਆਏ ਨੇ। ਤਾਂ ਸਭ ਤੋਂ ਵੱਡੀ ਗੱਲ ਤਾਂ ਜਨਰੇਟਰ ਤਾਂ ਅਸੀਂ ਬਾਅਦ ਚ ਚਲਾਵਾਂਗੇ, ਪਰ ਬਾਈਆਂ ਦੀ ਗੱਲ ਕਰਨ ਦਾ ਤਰੀਕਾ ਤੇ ਸਾਡੇ ਨਾਲ ਵਿਚਰਨ ਦਾ ਤਰੀਕਾ ਤੇ ਲਿਆਕਤ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਉਹਦਾ ਕੋਈ ਮੁੱਲ ਨਹੀਂ ਗਾ। ਬਾਈ ਸਾਡੇ ਕੋਲ ਆਏ, ਸਾਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਬਾਈ ਓਪਰੇ ਆ ਜਾਂ ਕਿਸੇ ਕੰਪਨੀ ਤੋਂ ਆਏ ਆ ਜਾਂ ਕਿਸੇ ਕਿਰਲੋਸਕਰ ਤੋਂ ਆਏ ਆ। ਸਾਨੂੰ ਆਪਦੇ ਪਰਿਵਾਰ ਵਾਂਗੂ ਲੱਗਿਆ। ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਬਾਈ, ਤੁਹਾਡੇ ਵਰਗੇ ਮਿੱਤਰ ਬੇਲੀ ਹੋਣ ਜਿਹੜੀ ਕੰਪਨੀ 'ਚ, ਮੈਨੂੰ ਲੱਗਦਾ ਦੁਨੀਆ ਦੀ ਕੋਈ ਤਾਕਤ ਉਹਨੂੰ ਫੇਲ ਨਹੀਂ ਕਰ ਸਕਦੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਤਾਂ ਬਾਈ ਰਹੀ ਗੱਲ ਆਪਣੇ ਜਨਰੇਟਰ ਦੀ, ਬਹੁਤ ਸੋਹਣਾ ਜਿਹੜਾ ਹੈਗਾ ਮਾਡਲ ਉੱਪਰੋਂ ਤਿਆਰ ਕੀਤਾ ਹੋਇਆ ਹੈਗਾ। ਜਿਹੜਾ ਇਹਦਾ ਸਿਸਟਮ ਹੈ ਉਹ ਬਹੁਤ ਵਧੀਆ ਹੈਗਾ, ਟੈਕਨੀਕ ਵੀ ਵਧੀਆ ਹੈਗੀ ਹੈਗੀ। ਬਟ ਅਸੀਂ ਪ੍ਰੋਪਰ ਇਹਨੂੰ ਅਜੇ ਚਲਾ ਕੇ ਨਹੀਂ ਦੇਖਿਆ, ਚਲਾ ਕੇ ਦੇਖਾਂਗੇ, ਉਹਦੇ ਜਿਹੜੇ ਰਿਵਿਊ ਹੋਣਗੇ ਉਹ ਬਾਅਦ ਚ ਦੱਸਾਂਗੇ। ਬਟ ਇੱਕ ਵਾਰ ਜਿਹੜਾ ਦੇਖਣਾ ਦਾ ਜਿਹੜਾ ਸਿਸਟਮ ਹੈ ਜਾਂ ਸਟਾਰਟਿੰਗ ਹੈ ਜਾਂ ਉਹਦੀ ਆਵਾਜ਼ ਹੈ, ਵਾਈਬ੍ਰੇਸ਼ਨ ਹੈ ਜਾਂ ਉਹਦੀ ਵੋਲਟੇਜ ਹੈ ਜਾਂ ਉਹਦੀ ਤੇਲ ਦੀ ਕਪੈਸਿਟੀ ਜਿਵੇਂ ਬਾਈ ਜੀ ਦੱਸ ਰਹੇ ਨੇ, ਉਹ ਬਹੁਤ ਵਧੀਆ ਹੈਗੀ ਆ। ਬਹੁਤ ਖੁਸ਼ ਹਾਂ ਅਸੀਂ ਇਸ ਜਨਰੇਟਰ ਨੂੰ ਲੈ ਕੇ। ਤਾਂ ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਬਾਈਆਂ ਨੂੰ ਹੋਰ ਵਾਧਾ ਚੌਣਾ ਦੁੱਗਣਾ ਹੋਵੇ ਤਾਂ ਇਹਨਾਂ ਦੀ ਫੈਕਟਰੀ ਔਰ ਇਹਨਾਂ ਦਾ ਕੰਮਕਾਰ ਵਧੇ ਫੁੱਲੇ ਜੀ। ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਓਕੇ। ਨਹੀਂ ਨਹੀਂ, ਕੋਈ ਨਾ ਬਾਈ, ਕੋਈ ਨਾ।
ਇੱਥੋਂ ਕਰ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਝੋਕ ਮੋੜੇ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਝੋਕ ਮੋੜੇ ਆ ਜੀ। ਇੱਥੇ ਆਪਾਂ 25 kVA ਦਾ ਸਾਇਲੈਂਟ ਜਨਰੇਟਰ ਸੈੱਟ ਲਾਇਆ ਜੀ ਮਹਿੰਦਰਾ ਕੰਪਨੀ ਦਾ। ਆਜੋ ਜੀ, ਤੁਹਾਨੂੰ ਜਨਰੇਟਰ ਸੈੱਟ ਦਿਖਾਉਣੇ ਆ। ਮਹਿੰਦਰਾ ਕੰਪਨੀ ਦਾ ਜਨਰੇਟਰ ਆ ਜੀ, ਇਹ ਪੂਰਾ ਸਾਇਲੈਂਟ ਜਨਰੇਟਰ ਆ ਜੀ। ਇਹਦੇ ਵਿੱਚ 25 kVA Crompton company ਦਾ ਅਲਟਰਨੇਟਰ ਲੱਗਾ ਵਾ, ਅਮਰੌਨ ਦੀ ਬੈਟਰੀ ਆ ਜੀ। ਕ੍ਰੰਪਟਨ ਦਾ 25 kVA single phase generator set ਆ। ਇਹ 8 ਤੋਂ 9 AC ਤੱਕ 1.5 ਟਨ ਦੇ ਚਲਾਉਂਦਾ ਜੀ। ਤੇ ਵਧੀਆ ਸਾਇਲੈਂਟ ਬਾਕਸ ਆ, ਪੂਰਾ ਫਿਨਿਸ਼ ਪੀਸ ਆ ਜੀ।
ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਰਹਿ, ਪਿੱਛੇ।
ਮਹਿੰਦਰਾ ਕੰਪਨੀ ਦਾ ਸੈੱਟ ਆ ਜੀ ਇਹ। ਇਹਦੇ ਵਿੱਚ ਜੀ 25 kVA Crompton ਦਾ ਜਨਰੇਟਰ ਹੈਗਾ, 3 ਸਿਲੰਡਰ ਟਰਬੋ ਮਹਿੰਦਰਾ ਦਾ ਇੰਜਨ ਲੱਗਾ ਜੀ। ਇਹ ਮਹਿੰਦਰਾ ਕੰਪਨੀ ਦਾ ਇੰਜਨ ਆ ਜੀ। ਪੂਰਾ ਸੁਪਰ ਸਾਇਲੈਂਟ ਜਨਰੇਟਰ ਸੈੱਟ ਆ ਜੀ। ਇਹ ਤਕਰੀਬਨ 7 ਤੋਂ 8 AC ਚਲਾ ਕੇ 3 ਲੀਟਰ ਡੀਜ਼ਲ ਖਾਂਦਾ, ਜੇਕਰ 8 ਤੋਂ 9 AC ਤੱਕ 1.5 ਟਨ ਦੇ ਚੱਲਦੇ ਆ। ਜੇਕਰ 3 ਤੋਂ 4 AC ਤੇ ਚੱਲਦੇ ਆ, ਇਹ 2 2.25 ਲੀਟਰ ਡੀਜ਼ਲ ਪਰ ਘੰਟੇ ਦਾ ਖਾਂਦਾ ਜੀ। ਤੇ ਆਪਾਂ ਲਾਇਆ ਹੈਗਾ ਜੀ ਪਿੰਡ ਝੋਕ ਮੋੜੇ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਜੇਕਰ ਆਪਾਂ ਨੂੰ ਵੀ ਕੋਈ ਜਨਰੇਟਰ ਸੈੱਟ ਦੀ ਰਿਕੁਆਇਰਮੈਂਟ ਹੋਵੇ ਤਾਂ ਤੁਸੀਂ ਥੱਲੇ ਨੀਚੇ ਸਕਰੀਨ ਤੇ ਆਪਣੇ ਮੋਬਾਈਲ ਨੰਬਰ ਚੱਲ ਰਹੇ ਆ, ਤੁਸੀਂ ਸੰਪਰਕ ਕਰ ਸਕਦੇ ਹੋ।
ਆਨਲਾਈਨ ਹੀ ਮੰਗਾ ਲੈਣੇ।
ਆਲ ਪੰਜਾਬ ਦੇ ਵਿੱਚ ਆਨਲਾਈਨ ਡਿਲੀਵਰੀ ਸਾਡੇ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਪਿੰਡ ਬਹਾਦਰ ਕੇ, ਜ਼ਿਲ੍ਹਾ ਲੁਧਿਆਣੇ ਤੇ ਆਏ ਆ ਜੀ। ਇਹ ਪਿੰਡ ਜਲੰਧਰ ਬਾਈਪਾਸ ਦੇ ਵਿੱਚ, ਲੁਧਿਆਣੇ ਦੇ ਵਿੱਚ ਹੀ ਆ ਬਿਲਕੁਲ। ਇੱਥੇ ਆਪਾਂ ਬਾਈ ਜੀ ਹੁਣਾਂ ਨੂੰ 15 KVA ਦਾ ਕਿਰਲੋਸਕਰ ਕੰਪਨੀ ਦਾ ਜਨਰੇਟਰ ਡਿਲੀਵਰ ਕੀਤਾ ਵਾ। 15 KVA ਦਾ ਜੀ ਇਹ ਅਲਟਰਨੇਟਰ ਆ ਤੇ HA Kirloskar 2 cylinder engine ਆ ਤੇ ਬਾਈ ਜੀ ਹੁਣਾਂ ਨੇ ਇਹਨਾਂ ਨੇ ਲਿਆ ਵਾ ਜੀ। ਆਪ ਜੀ ਨੂੰ ਬਾਈ ਬਹੁਤ ਬਹੁਤ ਵਧਾਈਆਂ ਜੀ।
Thank you, thank you ਵੀਰੇ, thank you, thank you, ਬਹੁਤ ਬਹੁਤ
ਹਾਂਜੀ ਬਾਈ ਜੀ ਹੁਣਾਂ ਕੋਲੇ ਆਪਣੇ ਪਹਿਲਾਂ ਵੀ ਜਨਰੇਟਰ ਚੱਲਦੇ ਆ ਜੀ, ਖੇਤਾਂ ਵਾਲੇ ਜਨਰੇਟਰ ਵੀ ਦਿੱਤੇ ਵੇ ਆ। 5-6 ਸਾਲ ਤੋਂ ਆਪਾਂ ਇਹਨਾਂ ਨਾਲ ਜੁੜੇ ਹੋਏ ਆ ਜੀ ਤੇ ਉਹਨਾਂ ਬਾਰੇ ਆਪਾਂ ਬਾਈ ਜੀ ਹੁਣਾਂ ਬਾਰੋਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਆ ਵੀ ਕਿਵੇਂ ਤੁਹਾਡੇ ਜਨਰੇਟਰ ਪਹਿਲਾਂ ਚੱਲਦੇ ਆ ਤੇ ਕਿਵੇਂ ਸਾਡਾ ਰਿਸਪੌਂਸ ਆ ਜੀ। ਹਾਂਜੀ ਬਾਈ ਜੀ।
ਤੁਹਾਡਾ ਬਹੁਤ ਵਧੀਆ ਰਿਸਪੌਂਸ ਹੈ। ਜਿੰਨੇ ਵੀ ਤੁਸੀਂ ਜਨਰੇਟਰ ਦਿੱਤੇ ਬਹੁਤ ਵਧੀਆ ਚੱਲਦੇ ਨੇ। ਇੱਕ ਮੇਰੇ ਕੋਲ ਉਧਰ ਪਿਆ 50 ਕਿਲੋਵਾਟ ਦਾ ਅਲਟਰਨੇਟਰ ਹੈ ਤੇ ਉਹ ਮੇਰੀਆਂ ਤਿੰਨ ਮੋਟਰਾਂ ਚੱਲਦੀਆਂ, 10 7.5 7 ਦੀਆਂ ਚੱਲਦੀਆਂ।
ਹਾਂਜੀ ਹਾਂਜੀ, 50 ਕੇ ਵੀ।
ਤੇ ਭਾਵੇਂ 10 10 ਦੀਆਂ ਵੀ ਚਲਾ ਲਓ ਤਾਂ ਵੀ ਨਹੀਂ ਉਹ ਪਰਵਾਹ ਮੰਨਦਾ।
ਠੀਕ ਹੈ ਜੀ।
ਉਹ ਤੇ ਜਿੰਨਾ ਤੁਸੀਂ ਗੁੜ ਪਾਵੋਗੇ ਓਨਾ ਹੀ ਮਿੱਠਾ ਨਿਕਲੇਗਾ। ਤੇ ਬਹੁਤ ਵਧੀਆ ਬਾਈ ਵੀਰੇ ਹੋਰਾਂ ਦੀ ਸਰਵਿਸ ਹੈ।
ਹਾਂਜੀ ਹਾਂਜੀ,
ਬਾਈ ਸਾਹਿਬ, thank you ਵੀਰੇ,
ਠੀਕ ਬਾਈ, ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ, ਓਕੇ ਜੀ।
thank you, thank you.
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇਹ ਜਨਰੇਟਰ ਆਇਸ਼ਰ ਕੰਪਨੀ ਦਾ 25 KVA ਦਾ ਜਨਰੇਟਰ ਸੈੱਟ ਆ, ਇਹ ਆਪਾਂ ਲੁਧਿਆਣੇ ਨਹਿਰ ਤੇ ਠੇਕੇ ਤੇ ਡਿਲੀਵਰ ਕਰਨ ਜਾ ਰਹੇ ਹਾਂ। 25 KVA Eicher company ਦਾ ਜਨਰੇਟਰ ਸੈੱਟ ਆ ਜੀ।
ਉਹ ਘੁਮਾ ਦੇ, ਘੁਮਾ ਦੇ ਸੈੱਟ ਉਧਰ ਪਾਰਸਾ ਘੁਮਾ ਦੇ ਆਏ। ਹਾਂ,
ਓਏ ਕਰ ਲੈਣ ਦੇ, ਕਰ ਲੈਣ ਦੇ।
ਲਿਆਈ ਬਾਪੂ ਹਵਾ ਵਾਲੀ।
ਹਵਾ ਵਾਲੀ।